ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਸ਼ਰਮਾ ਡੇਅਰੀ ਫਾਰਮ ਤੋਂ ਬਣਾ ਰਹੇ ਆ ਤੇ ਬਾਈ ਕੋਲੇ ਦੋ ਗੱਬਣ ਵੱਛੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਪ੍ਰੀਤ, ਪਿੰਡ ਆਕਲੀਆ ਜਲਾਲ ਜੀ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈਂਦੀ ਹੈ।
ਹੂੰ, ਠੀਕ ਹੈ,
ਮੋਬਾਈਲ ਨੰਬਰ ਛਿਹੱਤਰ ਨੌ ਉਣਹੱਤਰ ਜ਼ੀਰੋ ਪਚਵੰਜਾ ਤੀਹ ਹੈ ਜੀ।
ਠੀਕ ਹੈ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ?
ਸਾਢੇ ਚਾਰਾਂ ਮਹੀਨੇ ਦੀ ਡਾਕਟਰ ਗੱਭਣ, ਚੈੱਕ ਪਾਸ।
ਠੀਕ ਆ। ਤੇ ਕਿੰਨਾ ਦੁੱਧ ਸੀ ਮਾਂ ਥੱਲੇ?
ਹਾਂ, ਪੈਂਤੀ ਛੱਤੀ ਲੀਟਰ ਦਾ ਰਿਕਾਰਡ ਸੀ ਡਾਕਟਰ। ਬਾਕੀ ਇਹਦੇ ਸੈਕਸਡ ਸੀਮਨ ਲੱਗਿਆ ਵਾ, ਡੈਨਮਾਰਕ ਦਾ ਲੱਗਿਆਗਾ ਚਾਲੀ ਇੱਕ ਸੋਲਾਂ ਦਾ ਸੈਕਸਡ।
ਠੀਕ ਆ, ਠੀਕ ਆ। ਸਟਰਾ ਕੋਲੇ ਚਾਲੀ ਇੱਕ ਸੌ ਸੋਲਾਂ ਦਾ ਸੈਕਸਡ ਸੀਮਨ ਸਟਰਾ ਬਾਈ ਦੇ ਕੋਲੇ ਆ ਗਿਆ।
ਹਾਂ ਹਾਂ, ਸਟਰਾ ਆਪਣੇ ਕੋਲ ਹੈਗਾਗਾ।
ਠੀਕ ਆ ਬਾਈ, ਜਿਹੜਾ ਬਾਈ ਖਰੀਦੂਗਾ ਆਪਦਾ ਸਟਰਾ ਚਾਹੇ ਚੈੱਕ ਕਰ ਲਿਓ, ਕੋਈ ਚੱਕਰ ਨਹੀਂ।
ਹਾਂਜੀ
ਖੋਦਾ ਬਈ ਇਹ ਸੈਕਸਡ ਦੀ ਇੱਕ ਗੱਭਣ ਆ ਜਿਹੜੇ ਤੋਂ ਗੱਭਣ ਆ।
ਹਾਂਜੀ, ਗੱਭਣ ਹੈ ਬਾਈ ਇਹ ਡੈਨਮਾਰਕ ਚਾਲੀ ਇੱਕ ਸੋਲਾਂ ਤੋਂ, ਆਪ ਏਬੀਐਸ ਦੇ ਟਰੰਪ ਬੋਲਦੀ ਹੈ, ਦੰਦਾਂ 'ਚ ਖੀਰੀ ਆ ਬਿਲਕੁਲ।
ਓਕੇ ਬਾਈ, ਦੰਦਾਂ 'ਚ ਬਿਲਕੁਲ ਲੈ ਖੀਰੀ ਆ ਬਾਈ, ਕਿਆ ਬਾਤ ਆ। ਫੇਸ ਬਿਊਟੀ ਬਹੁਤ ਚੰਗੀ ਆ, ਫੋਦੀ ਬਾਦੀ ਚੰਗੀ ਆ, ਚੰਗੀ ਆ ਬੱਚੀ, ਸਮੀ ਪਲੀ ਆ, ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਵੀ ਚੰਗਾ ਗਾ ਕਰਮ ਵਾਲੀ ਦਾ। ਥਣ ਝੋਲੀ ਬੜੀ ਚੰਗੀ ਆ ਬਈ, ਕੱਲਾ ਕੱਲਾ ਥਣ ਵਿੱਥੀ ਤੇ ਥਣ ਲੱਗਿਆ ਗਾ। ਮੁੱਲ ਕੀ ਆ ਬਈ ਇਹਦਾ?
ਡਾਕਟਰ ਇਹ ਪਚਵੰਜਾ ਹਜ਼ਾਰ ਰੁਪਇਆ ਸਿੰਗਲ ਵੱਛੀ ਦਾ ਮੁੱਲ ਹੈ।
ਠੀਕ ਆ, ਪਚਵੰਜਾ ਹਜ਼ਾਰ ਰੁਪਏ ਦਾ ਮੁੱਲ ਆ ਬਈ।
ਹਾਂਜੀ,
ਬਾਕੀ ਜਿਹੜਾ ਮਾਨਤਾਨ ਹੋ ਜੂ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਝੋਲੀ ਦਿਖਾਉਣਾ, ਝੋਲੀ ਬੜੀ ਕਮਾਲ ਦੀ ਆ, ਕੱਲਾ ਕੱਲਾ ਥਣ ਲੈ।
ਬਾਕੀ ਡਾਕਟਰ ਥਣ ਚਾਰੇ ਚਾਰੀ ਹੋਣਗੇ, ਖੋਟ ਸਾਂਗ ਨਹੀਂ ਹੋਊਗੀ।
ਹੂੰ, ਸਹੀ ਗੱਲ ਆ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਤੇ ਬਾਕੀ ਹਾਈਟ ਦੇਖਦਾ ਪੂਰੀ ਫੁੱਲ ਹਾਈਟ ਦੀ ਆਏ ਵੀ ਜਿਵੇਂ ਖੀਰੀ ਛੋਟੀ ਜਿਹੀ ਨਹੀਂ ਹੈਗੀ।
ਸਹੀ ਗੱਲ ਆ। ਹੂੰ, ਦੰਦੋਂ ਖੀਰੀ ਆ, ਹਾਈਟ ਚੰਗੀ ਆ।
ਬਾਕੀ ਅੱਧ ਗੱਭ ਟੱਪ ਗਈ ਡਾਕਟਰ, ਜਿਹੜੇ ਆਪਾਂ ਸਾਢੇ ਚਾਰਾਂ ਦੀ ਕਹਿੰਦੀ ਅਗਲਾ ਚੈੱਕ ਕਰਾ ਕੇ ਲੈ ਜੇ, ਆਪਣਾ ਘੰਟੇ ਦਾ ਵੀ ਫਰਕ ਨਹੀਂ ਹੋਊਗਾ।
ਹੂੰ,
ਜੇ ਸਾਢੇ ਚਾਰਾਂ ਦੀ ਦੱਸੀ ਤਾਂ ਸਾਢੇ ਚਾਰਾਂ ਦਾ ਕੋਈ ਹੋਊ।
ਠੀਕ ਆ ਬਾਈ, ਬਹੁਤ ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ ਕਿੰਨੇ?
ਇਹ ਡਾਕਟਰ ਚਾਰ ਦੰਦ ਆ ਤੇ ਇਹਦਾ ਮੰਨ ਕੇ ਚੱਲ ਆਪ ਏਬੀਐਸ ਸਟ੍ਰਾਈਕਰ ਦੀ ਆ ਤੇ ਅੱਗੇ ਇਹਦੇ ਬਾਲਡ ਬਾਲਡ ਦਾ ਸੀਮਨ ਲੱਗਿਆ, ਡਿਵਾਈਡੀ ਦਾ ਲੱਗਿਆ, ਨਾਰਮਲ ਆ, ਸੈਕਸਡ ਦੀ ਲੱਗਿਆ।
ਹੂੰ, ਓਕੇ, ਠੀਕ ਆ ਬਾਈ।
ਹਾਂਜੀ,
ਖੋਲੋ ਮੜੀ ਤੁਰ ਕੇ ਦਿਖਾਈ। ਫੇਸ ਬੜਾ ਚੰਗਾ, ਕੱਦ ਵੱਡ ਬਹੁਤ ਫੁੱਲ ਆ, ਸਮੀ ਪਲੀ ਆ, ਰਾਜੀ ਫੁੱਲ ਆ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ।
ਵੱਡੀਆਂ ਡਾਕਟਰ ਛੋਟੀਆਂ ਨਹੀਂ ਆ ਫਾਰਮ ਚ ਲਗਾ। ਮੰਨ ਲਾ ਆਪਾਂ ਜਦੋਂ ਸਿਆਲ ਚ ਨੂੰ ਸੂਣਾ, ਆਪਾਂ ਇਹ ਜਿਹੇ ਸੀਜ਼ਨ ਚ ਸਿਆਲ ਚ ਉਦੋਂ ਇੱਕ ਦਸ ਨੂੰ ਬੱਚੀਆਂ ਇਹੋ ਜਿਹੀਆਂ ਲੱਗਾਂ।
ਹਾਂ, ਠੀਕ ਆ ਬਾਈ।
ਹਾਂ,
ਹੂੰ, ਕੱਦ ਵੱਡ ਚੰਗਾ, ਰਾਜੀ ਫੁੱਲ ਆ ਤੇ ਫੇਸ ਫੂਸ ਕਮਾਲ ਆ ਤੇ ਤੋਰਾ ਤਾਰਾ ਚੰਗਾ ਬੱਚੀ ਦਾ ਬਈ। ਥਣ ਝੋਲੀ ਵੀ ਚੈੱਕ ਕਰਵਾ।
ਇਹ ਡਾਕਟਰ ਬੱਚੀ ਸੂ ਕੇ ਮੰਨ ਲਾ ਪਹਿਲੇ ਸੂਏ ਤੀਹ ਕਿਲੋ ਤੋਂ ਸਟਾਰਟਿੰਗ ਕਰੂ ਦੁੱਧ ਦੀ।
ਠੀਕ ਆ।
ਹਾਂ, ਆਰਡਰ ਇਹਨੇ ਬਣਾਉਣਾ ਸਟਾਰਟ ਕਰਤਾ ਹੁਣੀ, ਲੇਵਾ ਬਹੁਤ ਚੰਗਾ ਬਣਾਊਗੀ।
ਹੂੰ, ਤੀਹ ਲੀਟਰ ਤੋਂ ਬਾਈ ਕਹਿੰਦਾ ਇਹਨੇ ਸਟਾਰਟ ਹੋਣਾ ਤੇ ਲੇਵਾ ਬਾਈ ਵਾਕਈ ਚੰਗਾ। ਝੋਲੀ ਦੇਖੋ ਲੈ, ਕੱਲਾ ਕੱਲਾ ਥਣ ਚਾਰੇ ਵਿੱਥੀ ਦੇ।
ਥਣ ਚਾਰੀ ਆ ਤੇ ਬਾਕੀ ਠੰਡੀ ਆ, ਕੋਈ ਐ ਚੱਕਰ ਨਹੀਂ ਲੈ, ਕੋਈ ਜਿਵੇਂ ਮਰਜੀ ਆਪਦਾ ਬੈਠਾ ਰਵੇ, ਉਹੋ ਜਿਹਾ ਕੋਈ ਚੱਕਰ ਨਹੀਂ ਹੈਗਾ।
ਹੂੰ, ਜਿਵੇਂ ਮਰਜ਼ੀ ਬਹਿ ਜਾ ਲੈ। ਹੂੰ, ਸਹੀ ਗੱਲ,
ਹਾਈਟ ਫੁੱਲ ਆ ਜਮਾ।
ਸਹੀ ਗੱਲ ਆ, ਫੁੱਲ ਕੱਦ ਹੈਗਾ।
ਹਾਂ, ਬਾਕੀ ਆਪਾਂ ਸਿਆਲ ਚ ਇਹੋ ਜਿਹੀਆਂ ਬੱਚੀਆਂ ਡਾਕਟਰ ਇੱਕ ਦਸ ਨੂੰ ਇੱਕ ਪੰਦਰਾਂ ਨੂੰ ਆਏ ਲੰਗਾ ਹੋਊਗਾ ਯਾਰ, ਵੱਡੀਆਂ ਛੋਟੀਆਂ ਚ ਨਹੀਂ ਪੈਂਦੀਆਂ।
ਮੁੱਲ ਠੀਕ ਆ ਬਾਈ, ਸਹੀ ਗੱਲ ਆ।
ਹਾਂਜੀ,
ਮੁੱਲ ਭਰਾ ਦਾ
ਮੁੱਲ ਰਾਈਟਰ ਇਹਦਾ ਵੀ ਪਚਵੰਜਾ ਹਜ਼ਾਰ ਹੀ, ਆਪਾਂ ਜੋੜਾ ਲੱਖ ਦਾ ਦੇ ਦਾਂਗੇ।
ਮੁੱਲ ਠੀਕ ਆ ਬਾਈ, ਮੁੱਲ ਉਹਦਾ ਵੀ ਪਚਵੰਜਾ, ਇਹਦਾ ਵੀ ਪਚਵੰਜਾ ਬਾਈ, ਜੋੜਾ ਹੀ ਬਾਈ ਕਹਿੰਦਾ ਲੱਖ ਦਾ ਦੇ ਦਿਆਂਗੇ।
ਹਾਂਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।